ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਉਣੱਤਰ। ਪੀ ਆਰ ਟੀ ਸੀ ਵਿੱਚ ਭਰਤੀ ਦਾ ਮਸਲਾ। ਸਾਡੇ ਹਿੱਸੇ ਜੰਗ ਲੜਨੀ ਸੀ ਪੁਸ਼ਤਾਂ ਦੀ, ਮਗਰ ਜੰਗ ਲੋਕਾਂ ਲਈ ਕਬੂਲ ਕਰੀਂ। ਜਿੰਨੀ ਮੁੱਲ ਕੀਮਤ ਦੇਣੀ ਬਣਦੀ ਸੀ, ਓਨਾ ਪਾਈ ਪਾਈ ਸੰਗ ਵਸੂਲ ਕਰੀਂ। ਲੋਕ ਨਿਰਮਾਣ ਵਿਭਾਗ ਚੋਂ ਮੇਰੀ ਬਦਲੀ ਪੈਪਸੂ ਰੋਡਵੇਜ਼ ਪਟਿਆਲਾ ਵਿਖੇ ਹੋ ਗਈ। ਕਮਿਸ਼ਨਰ ਕਾਰਪੋਰੇਸ਼ਨ ਵਜੋਂ ਮੇਰੀ ਪੋਸਟਿੰਗ ਸੰਘਰਸ਼ ਅਤੇ ਲੜਾਈਆਂ ਵਾਲੀ ਰਹੀ। ਕਿਧਰੇ ਸਿਆਸੀ ਲੀਡਰਾਂ ਨਾਲ, ਮੰਤਰੀਆਂ ਨਾਲ ਤੇ ਕਿਧਰੇ ਕਾਰਪੋਰੇਸ਼ਨਾਂ ਦੀਆਂ ਯੂਨੀਅਨਾਂ ਨਾਲ। ਪੀ ਆਰ ਟੀ ਸੀ ਦੀ ਯੂਨੀਅਨ ਵੀ ਬਹੁਤ ਸੰਗਠਿਤ ਅਤੇ ਮਜ਼ਬੂਤ ਸੀ। ਚੱਕਾ ਜਾਮ ਕਰਦੇ ਮਿੰਟ ਲਾਉਂਦੇ ਨੇ। ਉੱਥੇ ਸਾਰੀਆਂ ਸਿਆਸੀ ਪਾਰਟੀਆਂ ਦੇ ਯੂਨਿਟ ਬਣੇ ਹੋਏ ਸੀ। ਲੀਡਰ ਘੱਟੋ ਘੱਟ ਕੁੱਲ ਮਿਲਾ ਕੇ ਵੀਹ ਪੱਚੀ ਤਾਂ ਹੈੱਡ ਆਫਿਸ ਪੱਧਰ ਦੇ ਤੇ ਐਨੇ ਹੀ ਡਿਪੂ ਪੱਧਰ ਤੇ ਸਨ। ਕੋਈ ਦਿਨ ਮੈਂ ਸਥਿਤੀ ਨੂੰ ਘੋਖਿਆ, ਅਦਾਰੇ ਦੀ ਵਰਕਿੰਗ ਸਮਝੀ, ਅਫਸਰਾਂ ਬਾਰੇ ਤੇ ਯੂਨੀਅਨ ਦੇ ਲੀਡਰਾਂ ਬਾਰੇ, ਪਿਛਲੇ ਘਪਲਿਆਂ ਬਾਰੇ ਤੇ ਕਾਰਪੋਰੇਸ਼ਨ ਦੀਆਂ ਵਿੱਤੀ ਪ੍ਰਸ਼ਾਸਨਿਕ ਸਮੱਸਿਆਵਾਂ ਨੂੰ ਸਮਝ ਕੇ ਉਹਨਾਂ ਦੇ ਹੱਲ ਬਾਰੇ ਅਫਸਰਾਂ ਤੇ ਯੂਨੀਅਨ ਦੇ ਉਸਾਰੂ ਸੋਚ ਵਾਲੇ ਨੇਤਾਵਾਂ ਤੋਂ ਸੁਝਾਅ ਮੰਗੇ। ਫਿਰ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ। ਇਸ ਵਾਰੀ ਮੈਂ ਸੋਚਿਆ ਕਿ ਇੱਥੇ ਇਕੱਲਾ ਡਾਂਗ ਤੇ ਜੱਟ ਸੌਦੇ ਨਾਲ ਕੰਮ ਨਹੀਂ ਚੱਲਣਾ। ਇਹ ਕਮਰਸ਼ੀਅਲ ਅਦਾਰਾ ਹੈ, ਮੁਨਾਫਾ ਖੱਟਣਾ, ਵਧੀਆ ਸੇਵਾ ਦੇਣਾ ਤੇ ਘੱਟੋ ਘੱਟ ਖਰਚੇ ਕਰਨੇ ਉਦੇਸ਼ ਦੀ ਪੂਰਤੀ ਬਿਨਾਂ ਕਾਮਯਾਬੀ ਨਹੀਂ ਮੰਨੀ ਜਾਣੀ। ਜਿਹੋ ਜਿਹਾ ਸਟਾਫ, ਲੀਡਰ ਤੇ ਯੂਨੀਅਨਾਂ ਹਨ, ਉਹਨਾਂ ਕੋਲੋਂ ਵੱਧ ਤੋਂ ਵੱਧ ਨਤੀਜੇ ਲੈਣੇ ਹੀ ਮੇਰਾ ਟੀਚਾ ਹੋਣਾ ਚਾਹੀਦਾ ਹੈ। ਕਿੱਥੇ ਇਕੱਲੇ ਇਕੱਲੇ ਦੇ ਸੁਧਾਰ ਲਈ ਬਾਬਾ ਨਾਨਕ ਬਣ ਕੇ ਉਲਝਦਾ ਫਿਰੇਂਗਾ। ਹੋਰ ਸਮੱਸਿਆਵਾਂ ਦੇ ਨਾਲ ਨਾਲ ਵੱਡੀ ਭਾਰੀ ਘਾਟ ਡਰਾਈਵਰਾਂ ਤੇ ਕੰਡਕਟਰਾਂ ਦੀ ਸੀ, ਜਿਸ ਕਰਕੇ ਚੰਗੀਆਂ ਭਲੀਆਂ ਬੱਸਾਂ ਡਿਪੂਆਂ ਵਿੱਚ ਵਿਹਲੀਆਂ ਖੜ੍ਹੀਆਂ ਸਨ। ਸਾਡੇ ਰੂਟਾਂ ਤੇ ਪ੍ਰਾਈਵੇਟ ਬੱਸਾਂ ਚੱਲਦੀਆਂ ਸਨ। ਸਟਾਫ ਦੀ ਘਾਟ ਪੂਰੀ ਕਰਨ ਲਈ ਭਰਤੀ ਕਰਨੀ ਜ਼ਰੂਰੀ ਸੀ। ਭਰਤੀ ਕਰਨੀ ਵੀ ਇੱਕ ਵੱਡੀ ਸਮੱਸਿਆ ਨੂੰ ਸੱਦਾ ਦੇਣਾ ਸੀ। ਜੇ ਸਿਫਾਰਸ਼ੀ ਭਰਤੀ ਕਰਦੇ ਫਿਰ ਕੋਰਟਾਂ ਦੇ ਧੱਕੇ, ਜੇ ਮੈਰਿਟ ਫਿਰ ਲੀਡਰਾਂ ਦੇ ਧੱਕੇ। ਸਰਕਾਰ ਦੇ ਘਰ ਕੋਈ ਵੀ ਅਜਿਹਾ ਫੈਸਲਾ ਲੈਣਾ ਹੋਵੇ ਤਾਂ ਮੁੱਖ ਮੰਤਰੀ ਤੋਂ ਘੱਟ ਫੈਸਲਾ ਨਹੀਂ ਹੁੰਦਾ। ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਨ। ਉਹਨਾਂ ਦੀ ਇੱਕ ਸਿਫਤ ਸੀ ਕਿ ਉਹਨਾਂ ਨੂੰ ਮਿਲਣਾ ਤੇ ਮਿਲ ਕੇ ਆਪਣੀ ਸਪਸ਼ਟ ਗੱਲ ਕਹਿਣੀ ਸੌਖੀ ਸੀ। ਉਹ ਆਪਣੇ ਤਜਰਬੇ ਦੇ ਆਧਾਰ ਤੇ ਫੈਸਲਾ ਆਪਣੇ ਤਰੀਕੇ ਨਾਲ ਕਰਦੇ ਸੀ। ਅਫਸਰਾਂ ਨੂੰ ਸਲੀਕੇ ਤੇ ਤਹਿਜ਼ੀਬ ਨਾਲ ਪੇਸ਼ ਆਉਂਦੇ। ਉਹਨਾਂ ਨੂੰ ਇਕੱਲੇ ਇਕੱਲੇ ਅਫਸਰ ਦੀ ਲਿਆਕਤ, ਕਿਰਦਾਰ ਅਤੇ ਪਿਛੋਕੜ ਦਾ ਪਤਾ ਹੁੰਦਾ ਸੀ। ਉਹਨਾਂ ਨੇ ਮੇਰੀਆਂ ਦਲੀਲਾਂ ਸੁਣ ਕੇ ਠੇਕੇ ਤੇ ਭਰਤੀ ਕਰਨ ਦੀ ਜ਼ਬਾਨੀ ਮਨਜ਼ੂਰੀ ਦੇ ਦਿੱਤੀ। ਅਸੀਂ ਹੁਣ ਫਾਈਲਾਂ ਦਾ ਢਿੱਡ ਭਰਨਾ ਸੀ। ਮੀਟਿੰਗ ਕਰਕੇ ਬੋਰਡ ਕੋਲੋਂ ਮਨਜ਼ੂਰੀ ਫਟਾਫਟ ਲੈ ਲਈ। ਮੇਰੇ ਨਾਲ ਮੇਰੇ ਸਾਥੀ ਵਧੀਆ ਮੈਨੇਜਿੰਗ ਡਾਇਰੈਕਟਰ ਸਰਦਾਰ ਤੇਜ ਪ੍ਰਕਾਸ਼ ਸਿੰਘ ਫੂਲਕਾ ਦੀ ਨਿਗਰਾਨੀ ਹੇਠ ਇੱਕ ਭਰਤੀ ਕਮੇਟੀ ਬਣਾ ਕੇ ਇਸ਼ਤਿਹਾਰ ਦੇ ਕੇ ਭਰਤੀ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ। ਜਦੋਂ ਕੰਡਕਟਰਾਂ ਤੇ ਡਰਾਈਵਰਾਂ ਦਾ ਟੈਸਟ ਤੇ ਇਮਤਿਹਾਨ ਚੱਲ ਰਿਹਾ ਸੀ, ਮੈਨੂੰ ਚੇਅਰਮੈਨ, ਜੋ ਕਿ ਸੱਤਾਧਾਰੀ ਪਾਰਟੀ ਦਾ ਐਮ ਐਲ ਏ ਸੀ, ਨੇ ਇੱਕ ਵੀਹ ਪੱਚੀ ਸਿਫਾਰਸ਼ੀਆਂ ਦੀ ਲਿਸਟ ਫੜਾ ਦਿੱਤੀ। ਮੈਂ ਸੋਚਿਆ, ਫੇਰ ਵੀ ਚੁਣਿਆ ਹੋਇਆ ਨੁਮਾਇੰਦਾ ਹੈ, ਚੇਅਰਮੈਨ ਹੈ, ਇਸ ਨੇ ਲੋਕਾਂ ਤੋਂ ਵੋਟਾਂ ਲਈਆਂ ਹਨ, ਇਸ ਦੀ ਕੁਝ ਨਾ ਕੁਝ ਮੰਨ ਲਈ ਜਾਵੇ। ਮੈਂ ਚੇਅਰਮੈਨ ਦੀ ਲਿਸਟ ਤੋਂ ਜਦੋਂ ਤਸਦੀਕ ਕਰਵਾਈ, ਕੋਈ ਸਿਫਾਰਸ਼ੀ ਮੇਰੇ ਫਾਰਮ ਹਾਊਸ ਦਾ ਗੁਆਂਢੀ, ਕੋਈ ਮੇਰੇ ਪਿੰਡ ਦਾ, ਕੋਈ ਹੈਰਾ ਗਹਿਰਾ ਨੱਥੂ ਖੈਰਾ, ਕੁਝ ਉਸ ਦੇ ਇਲਾਕੇ ਦੇ ਵਸਨੀਕ ਸਨ। ਮੈਂ ਚੇਅਰਮੈਨ ਦੇ ਇਲਾਕੇ ਦੇ ਬੰਦੇ ਛੱਡ ਕੇ ਬਾਕੀ ਸਾਰੇ ਫੇਲ ਕਰਤੇ। ਮੈਂ ਸੋਚਿਆ ਇਲਾਕੇ ਚੋਂ ਤਾਂ ਪੈਸੇ ਨਹੀਂ ਲੈ ਸਕਦਾ, ਜੇ ਲਊ ਤਾਂ ਮਿੱਟੀ ਪਲੀਤ ਹੋਊ। ਮੁੱਖ ਮੰਤਰੀ ਨੂੰ ਵੀ ਦੱਸ ਦਿੱਤਾ ਕਿ ਚੇਅਰਮੈਨ ਦੇ ਇਰਾਦੇ ਠੀਕ ਨਹੀਂ। ਉਹ ਮੈਨੂੰ ਕਹਿੰਦੇ ਕਿ ਇਸ ਤੇ ਚੈੱਕ ਰੱਖਣਾ। ਮੈਂ ਕਿਹਾ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਵਿਜੀਲੈਂਸ ਦੀ ਰੇਡ ਪਵਾ ਕੇ ਇਸ ਨੂੰ ਰੰਗੇ ਹੱਥੀਂ ਫੜਾ ਦੇਵਾਂ। ਮੁੱਖ ਮੰਤਰੀ ਕਹਿੰਦੇ, ਕਾਕਾ ਫੇਰ ਵੀ ਪਾਰਟੀ ਦਾ ਐਮ ਐਲ ਏ ਹੈ, ਸਰਕਾਰ ਦੀ ਬਦਨਾਮੀ ਹੋਊ, ਹੁਣ ਜਿਸ ਦੀ ਪਰਵਾਹ ਨਾ ਕਰ, ਮੈਂ ਤੇਰੇ ਨਾਲ ਹਾਂ, ਪਰ ਆਹ ਵਿਜੀਲੈਂਸ ਵਾਲਾ ਕੰਮ ਨਹੀਂ ਕਰਨਾ। ਭਰਤੀ ਦਾ ਪ੍ਰੋਸੈਸ ਪੂਰਾ ਹੋ ਗਿਆ। ਮੈਂ ਉਸ ਅੰਗਹੀਣ ਪਿਤਾਹੀਣ ਲੜਕੀ ਦੇ ਭਰਾ ਨੂੰ ਭਰਤੀ ਕਰ ਦਿੱਤਾ, ਜਿਸ ਨੂੰ ਲੋਕ ਨਿਰਮਾਣ ਮਹਿਕਮੇ ਵਿੱਚ ਸੁੱਚਾ ਸਿੰਘ ਲੰਗਾਹ ਮੰਤਰੀ ਤੋਂ ਡਰਦਿਆਂ ਮੁੱਖ ਇੰਜੀਨੀਅਰਾਂ ਨੇ ਭਰਤੀ ਨਹੀਂ ਸੀ ਕੀਤਾ। ਮੈਨੂੰ ਇੱਕ ਦਿਨ ਚੰਡੀਗੜ੍ਹ ਦੇ ਡਿਪੂ ਤੋਂ ਫੋਨ ਆਇਆ ਕਿ ਚੇਅਰਮੈਨ ਸਾਹਿਬ ਨੇ ਡਿਪੂ ਵਿੱਚ ਜਾ ਕੇ ਖਜ਼ਾਨਚੀ ਦੇ ਗੱਲੇ ਚੋਂ ਚੌਦਾਂ ਹਜ਼ਾਰ ਰੁਪਏ ਕੈਸ਼ ਚੁੱਕ ਲਏ ਹਨ। ਮੈਂ ਕਿਹਾ ਮੇਨ ਗੇਟ ਬੰਦ ਕਰ ਦਿਓ, ਚੇਅਰਮੈਨ ਦੀ ਗੱਡੀ ਨਾ ਬਾਹਰ ਜਾਣ ਦਿਓ। ਉਸ ਡਿਪੂ ਦਾ ਜਨਰਲ ਮੈਨੇਜਰ ਸਿਆਣਾ ਤੇ ਚੰਗਾ ਬੰਦਾ ਸੀ। ਕਹਿਣ ਲੱਗਾ, ਜਨਾਬ ਬਦਨਾਮੀ ਹੋ ਜੂ ਮਹਿਕਮੇ ਦੀ, ਤੁਸੀਂ ਫਿਕਰ ਨਾ ਕਰੋ, ਮੈਂ ਚੌਦਾਂ ਹਜ਼ਾਰ ਰੁਪਏ ਵਸੂਲ ਕਰ ਲਵਾਂਗਾ। ਚੇਅਰਮੈਨ ਨੇ ਇਹ ਦਲੀਲ ਦਿੱਤੀ ਕਿ ਉਸਨੇ ਵਿਧਾਨ ਸਭਾ ਵਿੱਚ ਕਾਰ ਦੇ ਲੋਨ ਦੀ ਕਿਸ਼ਤ ਭਰਨੀ ਹੈ, ਪੈਸੇ ਘਟਦੇ ਸੀ, ਉਹ ਛੇਤੀ ਮੋੜ ਦੇਵੇਗਾ। ਅਖੀਰ ਉਹ ਰਕਮ ਵਿਚਾਰੇ ਜੀ ਐਮ ਨੇ ਆਪਣੇ ਕੋਲੋਂ ਭਰੀ। ਮੈਂ ਗੱਲੇ ਵਿੱਚੋਂ ਚੋਰੀ ਕਰਨ ਵਾਲੀ ਕਹਾਣੀ ਮੁੱਖ ਮੰਤਰੀ ਜੀ ਨੂੰ ਦੱਸੀ ਤੇ ਮੰਤਰੀ ਟਰਾਂਸਪੋਰਟ ਨੂੰ ਵੀ ਦੱਸੀ। ਮੈਂ ਸੀ ਐਮ ਸਾਹਿਬ ਨੂੰ ਕਿਹਾ, ਸਰ ਮੇਰੀ ਹਾਲਤ ਉਹ ਹੈ ਜਿਵੇਂ ਕਿਸੇ ਘਰ ਵਿੱਚ ਕੋਈ ਨਸ਼ਈ ਬੰਦਾ ਨਸ਼ਿਆਂ ਦਾ ਆਦੀ ਹੋ ਜਾਵੇ ਤਾਂ ਸਾਰੇ ਘਰ ਨੂੰ ਜਿੰਦੇ ਕੁੰਡੇ ਲਾ ਕੇ ਰੱਖਣੇ ਪੈਂਦੇ ਹਨ। ਜੇਕਰ ਕੋਈ ਕੌਲੀ ਬਾਟੀ ਵੀ ਬਾਹਰ ਰਹਿ ਜਾਵੇ ਤਾਂ ਸਾਡੇ ਚੇਅਰਮੈਨ ਵੇਚ ਦਿੰਦੇ ਨੇ। ਇੱਕ ਦਿਨ ਬੋਰਡ ਦੀ ਮੀਟਿੰਗ ਚੱਲ ਰਹੀ ਸੀ। ਚੇਅਰਮੈਨ ਸਾਹਿਬ ਦੀਆਂ ਬੇਤੁਕੀਆਂ ਹੇਰਾਫੇਰੀਆਂ ਤੇ ਹਲਕੀਆਂ ਤੇ ਹੋਛੀਆਂ ਹਰਕਤਾਂ ਦੀ ਕਹਾਣੀ ਮੈਂ ਬੋਰਡ ਦੀ ਮੀਟਿੰਗ ਵਿੱਚ ਹੀ ਸ਼ੁਰੂ ਕਰ ਦਿੱਤੀ। ਚੇਅਰਮੈਨ ਸ਼੍ਰੀਮਤੀ ਤੇਜਿੰਦਰ ਕੌਰ ਪ੍ਰਿੰਸੀਪਲ ਸਕੱਤਰ ਨੂੰ ਆਖੀ ਜਾਣ, ਭੈਣ ਜੀ ਐਮ ਡੀ ਸਾਹਿਬ ਨੂੰ ਕਹੋ ਏਜੰਡੇ ਤੋਂ ਬਾਹਰ ਗੱਲ ਬਾਅਦ ਵਿੱਚ ਕਰ ਲੈਣ, ਫਿਲਹਾਲ ਏਜੰਡਾ ਡਿਸਕਸ ਕਰ ਲਈਏ। ਮੈਂ ਕਿਹਾ, ਮੈਡਮ ਮੇਰਾ ਕਾਲਜਾ ਮੱਚਿਆ ਪਿਆ, ਮੈਂ ਪੈਸਾ ਪੈਸਾ ਜੋੜ ਕੇ ਕਾਰਪੋਰੇਸ਼ਨ ਚਲਾਉਣਾ ਚਾਹੁੰਦਾ ਹਾਂ। ਇਹ ਮਹਾਂਪੁਰਖ ਕੁੱਪਾ ਰੜਾਉਣ ਦੀ ਗੱਲ ਕਰਦੇ ਨੇ। ਜਿਵੇਂ ਕਹਾਵਤ ਹੈ ਕਿ ਮਾਂ ਤਾਂ ਜੋੜੇ ਫੋਸੀ ਫੋਸੀ, ਪੁੱਤ ਗੁਹਾਰੇ ਬਖਸ਼ੇ। ਇਹ ਮੀਟਿੰਗ ਕਰਕੇ ਭੱਜ ਜਾਣਗੇ। ਤੇਜਿੰਦਰ ਕੌਰ, ਜਿਸ ਨੂੰ ਪਹਿਲਾਂ ਸ਼ਾਇਦ ਇਹ ਭੁਲੇਖਾ ਸੀ ਕਿ ਪੀ ਸੀ ਐਸ ਅਫਸਰ ਕਰਪਟ ਹੁੰਦੇ ਨੇ ਤੇ ਆਈ ਏ ਐਸ ਅਫਸਰ ਇਮਾਨਦਾਰ ਹੁੰਦੇ ਨੇ, ਉਸ ਦਾ ਇਹ ਭੁਲੇਖਾ ਮੇਰੇ ਬਾਰੇ ਦੂਰ ਹੋ ਗਿਆ ਸੀ। ਉਹ ਕਈ ਵਾਰੀ ਮੇਰੇ ਐਮ ਡੀ ਲੱਗਣ ਤੋਂ ਪਹਿਲਾਂ ਮੁੱਖ ਸਕੱਤਰ ਮਾਨ ਸਾਹਿਬ ਨੂੰ ਦੱਸ ਚੁੱਕੀ ਸੀ ਕਿ ਚੇਅਰਮੈਨ ਬਹੁਤ ਗਲਤ ਬੰਦਾ ਹੈ, ਜੇ ਕੋਈ ਪੀ ਸੀ ਐਸ ਅਫਸਰ ਐਮ ਡੀ ਲਾ ਦਿੱਤਾ ਤਾਂ ਦੋਵੇਂ ਰਲ ਕੇ ਪੀ ਆਰ ਟੀ ਸੀ ਵੇਚ ਦੇਣਗੇ। ਇਹ ਗੱਲ ਮੈਨੂੰ ਖੁਦ ਨੂੰ ਸ਼੍ਰੀ ਆਰ ਐਸ ਮਾਨ, ਜੋ ਉਸ ਵੇਲੇ ਮੁੱਖ ਸਕੱਤਰ ਸਨ, ਜਦੋਂ ਉਹ ਰਿਟਾਇਰ ਹੋ ਗਏ ਸਨ, ਨੇ ਇੱਕ ਦਿਨ ਕਿਹਾ, ਹਰਕੇਸ਼ ਮੈਨੂੰ ਪਹਿਲਾਂ ਤੇਰੇ ਬਾਰੇ ਗਲਤਫਹਿਮੀ ਸੀ, ਤੇਜਿੰਦਰ ਨੂੰ ਵੀ ਸੀ। ਅਸੀਂ ਡਰਦੇ ਸੀ ਕਿ ਤੁਸੀਂ ਕਿਤੇ ਦੋਨੋਂ ਪੀ ਆਰ ਟੀ ਸੀ ਵੇਚ ਨਾ ਦੇਵੋ।
ਤੁਹਾਡੀ ਪੋਸਟਿੰਗ ਲਈ ਮੈਂ ਇੱਕ ਸਾਲ ਵਿਰੋਧ ਕਰਦਾ ਰਿਹਾ, ਪਰ ਜਦੋਂ ਮੈਨੂੰ ਬਾਅਦ ਵਿੱਚ ਤੇਜਿੰਦਰ ਨੇ ਦੱਸਿਆ ਕਿ ਤੂੰ ਤਾਂ ਉਸ ਨੂੰ ਵਾਹਣੇ ਪਾ ਕੇ ਰੱਖਿਆ, ਸ਼ਾਬਾਸ਼, ਮੈਨੂੰ ਤੇਰੇ ਤੇ ਮਾਣ ਹੈ। ਤੇਜਿੰਦਰ ਕੌਰ ਬੋਰਡ ਦੀਆਂ ਮੀਟਿੰਗਾਂ ਵਿੱਚ ਸਵਾਦ ਲਿਆ ਕਰਨ, ਜਦੋਂ ਮੈਂ ਚੇਅਰਮੈਨ ਦੀ ਝੰਡ ਕਰਿਆ ਕਰਾਂ। ਮੈਂ ਸਾਰੀਆਂ ਯੂਨੀਅਨਾਂ ਦੇ ਨੁਮਾਇੰਦੇ ਇਕੱਠੇ ਬੁਲਾ ਕੇ ਪਹਿਲਾਂ ਉਹਨਾਂ ਦੀਆਂ ਮੰਗਾਂ ਤੇ ਮੁਸ਼ਕਲਾਂ ਸੁਣੀਆਂ, ਫਿਰ ਪੀ ਆਰ ਟੀ ਸੀ ਦੀਆਂ ਮੁਸ਼ਕਲਾਂ ਤੇ ਹੱਲ ਸੁਣੇ। ਪਹਿਲੀ ਮੀਟਿੰਗ ਵਿੱਚ ਮੈਨੂੰ ਉਹਨਾਂ ਨੇ ਸਟਾਫ ਦੀਆਂ ਵਰਦੀਆਂ ਦੀ ਮੰਗ ਰੱਖੀ, ਜੋ ਇੱਕ ਸਾਲ ਤੋਂ ਲੰਬਿਤ ਪਈ ਸੀ। ਮੈਂ ਕਿਹਾ ਪਹਿਲਾਂ ਵਰਦੀਆਂ ਲਓ, ਬਾਕੀ ਗੱਲਾਂ ਫੇਰ ਕਰਾਂਗੇ। ਵਰਦੀਆਂ ਖਰੀਦਣ ਲਈ ਹਰੇਕ ਯੂਨੀਅਨ ਦਾ ਇੱਕ ਨੁਮਾਇੰਦਾ ਤੇ ਤਿੰਨ ਜਨਰਲ ਮੈਨੇਜਰਾਂ ਦੀ ਕਮੇਟੀ ਬਣਾ ਦਿੱਤੀ, ਜੋ ਕੱਪੜਾ, ਭਾਅ ਤੇ ਮਿਆਰ ਦਾ ਫੈਸਲਾ ਕਰਕੇ ਮੈਨੂੰ ਰਿਪੋਰਟ ਦੇਣਗੇ। ਮਨਜ਼ੂਰੀ ਨਾਲ ਦੀ ਨਾਲ ਉਹ ਖੁਸ਼ੀ-ਖੁਸ਼ੀ ਚੱਲੇ, ਕਾਰਵਾਈ ਸ਼ੁਰੂ ਕਰਤੀ। ਖੈਰ, ਉਹਨਾਂ ਨੇ ਮੇਰਾ ਸਾਥ ਦਿੱਤਾ, ਪਰ ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ। ਮੈਂ ਸਾਰੇ ਸਟਾਫ ਦੀਆਂ ਵਰਦੀਆਂ ਦਾ ਕੱਪੜਾ ਜਿਸ ਦੇ ਰੇਟ ਘੱਟ ਆਏ ਸਨ, ਉਸ ਕੱਪੜਾ ਮਿੱਲ ਵਿੱਚ ਸੈਂਪਲ ਚੈੱਕ ਕਰਨ ਲਈ ਭੇਜ ਦਿੱਤੇ। ਅੰਮ੍ਰਿਤਸਰ ਛੇਹਰਟਾ ਮਿੱਲ ਦਾ ਕੱਪੜਾ ਚੈੱਕ ਕਰਨ ਗਏ। ਮੈਨੂੰ ਉੱਥੋਂ ਹੀ ਕਿਸੇ ਦਾ ਫੋਨ ਆਇਆ ਕਿ ਸਿਰਫ ਨਿਰਮਲ ਧਾਲੀਵਾਲ ਦੀ ਯੂਨੀਅਨ ਤੋਂ ਇਲਾਵਾ ਤਿੰਨੇ ਜੀ ਐਮ ਅਤੇ ਯੂਨੀਅਨ ਦੇ ਨੁਮਾਇੰਦਿਆਂ ਨੇ ਆਪਣੇ ਆਪਣੇ ਲਿਫਾਫੇ ਹਾਸਲ ਕਰ ਲਏ ਹਨ। ਜਦੋਂ ਵਾਪਸ ਆਏ, ਮੈਂ ਦਫ਼ਤਰ ਬੁਲਾ ਕੇ ਇਕੱਲੇ ਇਕੱਲੇ ਦੀ ਝੰਡ ਕੀਤੀ ਤੇ ਖੜ੍ਹੇ ਖੜ੍ਹੇ ਲਿਪ ਲਿਪ ਕਰਨ ਲਾਤੇ। ਰਿਸ਼ਵਤ ਦੇ ਪੈਸੇ ਮੁੜਵਾਏ। ਜਿਹੜੀ ਭਰਤੀ ਕੀਤੀ ਉਸ ਦੀ ਅੱਜ ਤੱਕ ਕੋਈ ਸ਼ਿਕਾਇਤ ਨਹੀਂ ਹੋਈ। ਉਹ ਭਾਵੇਂ ਠੇਕੇ ਤੇ ਰੱਖੇ ਗਏ ਸੀ, ਪਰ ਢਾਈ ਸੌ ਦੇ ਨੇੜੇ ਕੰਡਕਟਰ ਅਤੇ ਪੌਣੇ ਤਿੰਨ ਸੌ ਦੇ ਨੇੜੇ ਡਰਾਈਵਰ ਭਰਤੀ ਕੀਤੇ। ਕਿਸੇ ਤੇ ਕੋਈ ਪੈਸਾ ਖਾਣ ਦੀ ਸ਼ਿਕਾਇਤ ਹਾਸਲ ਨਹੀਂ ਹੋਈ। ਹੁਣ ਉਹ ਠੇਕੇ ਪ੍ਰਣਾਲੀ ਤੋਂ ਰੈਗੂਲਰ ਹੋ ਕੇ ਚੀਫ ਇੰਸਪੈਕਟਰ ਅਤੇ ਗਾਰਡ ਮਾਸਟਰ ਲੱਗੇ ਹੋਏ ਹਨ। ਮੈਂ ਯੂਨੀਅਨ ਨੂੰ ਐਨੀ ਵੀ ਉਛਲ ਦੇ ਦਿੱਤੀ ਸੀ ਕਿ ਇੱਕ ਡਿਪੂ ਜਿਹੜਾ ਮਰਜ਼ੀ ਉਹ ਪ੍ਰਬੰਧ ਚਲਾਉਣ ਲਈ ਲੈ ਲੈਣ, ਮੇਰੇ ਨਾਲ ਮੁਕਾਬਲਾ ਕਰਨ। ਅਕਸਰ ਯੂਨੀਅਨ ਇਹ ਇਲਜ਼ਾਮ ਲਾਉਂਦੀ ਸੀ ਕਿ ਮੈਨੇਜਮੈਂਟ ਪੀ ਆਰ ਟੀ ਸੀ ਖਾ ਗਈ। ਇਸ ਕੰਮ ਲਈ ਇੱਕ ਸੇਵਾ ਮੁਕਤ ਮੁਲਾਜ਼ਮਾਂ ਦੀ ਸਹਿਕਾਰੀ ਸੁਸਾਇਟੀ ਬਣਾ ਕੇ ਉਹਨਾਂ ਦੇ ਪੀ ਐਫ ਚੋਂ ਲੋਨ ਲੈ ਕੇ ਇੱਕ ਡਿਪੂ ਲਈ ਨਵੀਆਂ ਬੱਸਾਂ ਪਾ ਕੇ ਪ੍ਰਬੰਧ ਯੂਨੀਅਨ ਦੇ ਹਵਾਲੇ ਕਰਨ ਦੀ ਯੋਜਨਾ ਬਣਾਈ, ਪਰ ਐਨੇ ਨੂੰ ਚੋਣਾਂ ਕਾਰਨ ਮੇਰੀ ਬਦਲੀ ਹੋ ਗਈ। ਉਹ ਸਕੀਮ ਧਰੀ ਧਰਾਈ ਰਹਿ ਗਈ। ਮੈਂ ਇੱਕ ਸੈਮੀਨਾਰ ਕਰਵਾਇਆ ਜਿਸ ਦਾ ਟਾਈਟਲ ਸੀ ਪੀ ਆਰ ਟੀ ਸੀ ਇੱਕ ਅੰਤ ਝਾਤ। ਅੰਤ ਵਿੱਚ ਮੈਂ ਬੋਲਣਾ ਸ਼ੁਰੂ ਕੀਤਾ, ਪੀ ਆਰ ਟੀ ਸੀ ਨੂੰ ਚੇਅਰਮੈਨ ਤੋਂ ਲੈ ਕੇ ਐਮ ਡੀ, ਡਰਾਈਵਰ, ਕੰਡਕਟਰ ਸਾਰੇ ਖਾਣ ਲੱਗੇ ਹਨ। ਧੰਨ ਹੈ ਪੀ ਆਰ ਟੀ ਸੀ ਜਿਹੜੀ ਅਜੇ ਵੀ ਨਹੀਂ ਥੱਕੀ, ਚਲਦੀ ਹੀ ਜਾਂਦੀ ਹੈ। ਸਾਰੇ ਹਾਲ ਵਿੱਚ ਹਾਸਾ ਛਾ ਗਿਆ। ਮੈਂ ਦੱਸਿਆ ਕਿ ਪਬਲਿਕ ਵਿੱਚ ਪੀ ਆਰ ਟੀ ਸੀ ਦਾ ਮਤਲਬ ਪਿੱਟਦੀ ਰੋਂਦੀ ਤੁਰਦੀ ਚੱਲ ਹੈ। ਤੁਸੀਂ ਜਦੋਂ ਕਿਸੇ ਨੂੰ ਰਗੜਾ ਲਾਉਣਾ ਹੋਵੇ, ਆਪਣੇ ਆਪ ਨੂੰ ਵੀ ਮੁਲਾਜ਼ਮਾਂ ਵਿੱਚ ਸ਼ਾਮਲ ਕਰ ਲਓ, ਫਿਰ ਇਤਰਾਜ਼ ਨਹੀਂ ਉੱਠਦਾ, ਮਾਨਹਾਨੀ ਤੇ ਇੱਜ਼ਤ ਹਤਕ ਦਾ ਵੀ ਕੇਸ ਨਹੀਂ ਬਣਦਾ। ਅਖੀਰ ਵਿੱਚ ਮੈਨੂੰ ਚੇਅਰਮੈਨ ਸਾਹਿਬ ਕਈ ਵਾਰ ਇਹ ਕਹਿੰਦੇ ਕਿ ਐਮ ਡੀ ਸਾਹਿਬ, ਇਹ ਕਾਰਪੋਰੇਸ਼ਨ ਛੋਟੀ ਹੈ, ਇੱਕ ਤੁਸੀਂ ਐਮ ਡੀ ਡਾਢੇ ਹੋ, ਪੈਸੇ ਖਾਣ ਨਹੀਂ ਦਿੰਦੇ। ਤੁਸੀਂ ਬਾਦਲ ਸਾਹਿਬ ਤੇ ਢੀਂਡਸਾ ਸਾਹਿਬ ਨੂੰ ਕਹਿ ਕੇ ਮੈਨੂੰ ਕਿਸੇ ਵੱਡੀ ਕਾਰਪੋਰੇਸ਼ਨ ਦਾ ਚੇਅਰਮੈਨ ਲਵਾ ਦਿਓ। ਤੁਹਾਡੀ ਬਾਦਲ ਸਾਹਿਬ ਢੀਂਡਸਾ ਸਾਹਿਬ ਮੰਨਦੇ ਨੇ। ਅਸੀਂ ਤਾਂ ਚੋਣ ਲੜਨੀ ਹੈ, ਸਾਨੂੰ ਤਾਂ ਚੋਣ ਲੜਨ ਲਈ ਫੰਡਸ ਦੀ ਲੋੜ ਪੈਂਦੀ ਹੈ। ਉਹ ਮੇਰੇ ਕੋਲ ਆਪਣਾ ਜੁਰਮ ਇਕਬਾਲ ਕਰਨ ਤੋਂ ਵੀ ਨਾ ਝਿਜਕਦੇ, ਪਰ ਆਪਣੀ ਹਰਕਤ ਤੋਂ ਬਾਜ਼ ਨਾ ਆਉਂਦੇ। ਅਖੀਰ ਚੋਣ ਪ੍ਰੋਗਰਾਮ ਦਾ ਐਲਾਨ ਹੋ ਗਿਆ। ਚੋਣ ਜ਼ਾਬਤਾ ਲੱਗਣ ਸਾਰ ਮੇਰੀ ਪਟਿਆਲੇ ਵਿੱਚ ਪੰਜ ਸਾਲ ਤੋਂ ਵੱਧ ਪੋਸਟਿੰਗ ਰਹਿਣ ਕਾਰਨ ਜਲੰਧਰ ਪੁੱਡਾ ਵਿੱਚ ਬਦਲੀ ਹੋ ਗਈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।